ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸ਼ੇਰੋਂ ਦੇ ਬਿਲਕੁਲ ਨਜ਼ਦੀਕ ਪਿੰਡ ਰਸੂਲਪੁਰ ਨਹਿਰਾਂ ਨਿਸ਼ਾਨ ਦੇ ਕੋਲ ਆਏ ਆ। ਦੋਸਤੋ, ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਵਪਾਰ ਦਾ ਕੀਤਾ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਟੁਕੀਆਂ ਗੱਬਣ ਤੇ ਦੋ ਸੂਈਆਂ, ਚਾਰ ਨਗ ਨੇ ਤੇ ਚਾਰੇ ਵਹਿੜਾਂ ਵੈਸੇ ਸਾਫ ਸੁਥਰੇ ਪਸ਼ੂ ਆ, ਚੰਗੇ ਐਨੀਮਲ ਨੇ। ਕੋਈ ਵੀ ਭਰਾ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੇ ਪਸ਼ੂ ਸੂਏ ਆ, ਗੱਬਣ ਪਸ਼ੂ ਮੇਰਾ ਭਰਾ ਕੋਈ ਖੜਦਾ, ਠੀਕ ਹੈ ਜੀ, ਲੈ ਕੇ ਜਾਂਦੇ ਹੋ ਤੁਸੀਂ, ਟਿੱਪ ਕੇ ਵਰਾ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਤੇ ਅੱਜ ਤਰੀਕ ਬਾਰਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ ਹੈ। ਵੈਸੇ ਚਵਾਈ ਦਾ ਸਮਾਂ, ਜਿਹੜੇ ਪਸ਼ੂ ਬਿਲਕੁਲ ਸੂਏ ਸੁਵਾਏ ਆ, ਠੀਕ ਆ ਜੀ, ਭਰੇ ਥਣ ਜਿਹੜੇ ਆ ਉਹ ਤੁਹਾਨੂੰ ਨਜ਼ਰ ਆ ਜਾਣਗੇ। ਲੇਵੇ ਤੋਂ ਇੱਕ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਬਾਈ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਬੜੇ ਵਧੀਆ ਨਿਸ਼ਾਨ ਸਿਆਂ, ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵੀਰ ਜੀ।
ਓਕੇ ਨਿਸ਼ਾਨ, ਵਹਿੜਾਂ ਚਾਰ ਨੇ ਅੱਜ।
ਚਾਰ ਵੀਰ ਜੀ, ਹਾਂਜੀ, ਦੋ ਸੂਈਆਂ ਤੇ ਦੋ ਗੱਭਣਾਂ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਜਿਹੜੀਆਂ ਸੂਈਆਂ ਤਕਰੀਬਨ ਕਿੰਨੇ ਕਿੰਨੇ ਟਾਈਮ ਦੇ ਵਿੱਚ ਆ?
ਇੱਕ ਤੇ ਅੱਜ ਹੀ ਵੱਛੀ ਸੂਈ ਆ ਤੇ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਸੂਈ ਨੂੰ, ਵੱਛਾ ਮਗਰੇ ਦੇ।
ਠੀਕ ਹੈ।
ਹਾਂਜੀ।
ਤੇ ਜਿਹੜੀਆਂ ਗੱਭਣ ਉਹ ਵੀ ਤਿਆਰੀ ਤੇ ਆ ਤਕਰੀਬਨ?
ਤੇ ਉਹ ਤਿਆਰੀ ਤੇ ਵੀਰ ਜੀ।
ਠੀਕ ਆ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਗੱਭਣ ਵਹਿੜਾਂ ਵੀ ਤਿਆਰੀ ਤੇ ਆ, ਵਿਕਰੀ ਦੇ ਵਿੱਚ ਆ। ਕੋਈ ਵੀ ਕਾਰੀ ਬਿਹਾਰੀ, ਕੋਈ ਕਾਰੀਗਰ ਭਰਾ ਵੀ ਸੌਦਾ ਕਰਨਾ ਚਾਹੁੰਦਾ, ਠੀਕ ਹੈ ਜੀ, ਕਰ ਸਕਦੇ ਹੋ ਤੁਸੀਂ। ਤੇ ਘਰੇਲੂ ਭਰਾ ਨੂੰ ਵੀ ਤਕਰੀਬਨ ਜਿੰਨੀ ਵੀ ਹੋ ਸਕਦੀ ਹੈ ਰਿਆਇਤ ਜਾਇਜ਼ ਦਵਾ ਦਿਆਂਗੇ, ਜਿੰਨਾ ਵੀ ਹੋ ਸਕਦਾ ਮਾਣ ਤਾਨ ਕਰਾ ਕੇ। ਪਹਿਲੇ ਨੰਬਰ ਤੋਂ ਨਿਸ਼ਾਨ ਸ਼ੁਰੂਆਤ ਕਰ ਲਾ।
ਇਹ ਪੰਦਰਾਂ ਕਿਲੋ ਦੁੱਧ ਹੈ ਵੀਰ ਜੀ ਤੇ ਤੀਜਾ ਸੂਆ ਵਾ।
ਤੀਜਾ ਸੂਆ, ਪੰਦਰਾਂ ਕਿਲੋ ਦੁੱਧ, ਠੀਕ ਆ ਜੀ।
ਹਾਂਜੀ, ਤੇ ਆ ਬੱਚਾ ਇਹਦੇ ਮਗਰ। ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਵੀਰ ਜੀ।
ਲਓ ਜੀ, ਪੰਦਰਾਂ ਤੋਂ ਵੀਹਾਂ ਕੁ ਦਿਨਾਂ ਦਾ ਦੋਸਤੋ ਸਮਾਂ ਹੈ, ਠੀਕ ਆ ਜੀ, ਸੂਈ ਦਾ। ਤੇ ਦੁੱਧ ਪੰਦਰਾਂ ਤੋਂ ਬਾਹਰ ਵਾਰੀ ਹੈ।
ਪੰਦਰਾਂ ਪਲੱਸ ਹੋਊਗਾ ਵੀਰ ਜੀ, ਘੱਟ ਨਹੀਂ ਹੋਊਗਾ।
ਠੀਕ ਆ।
ਹਾਂਜੀ।
ਲਓ ਵੀ ਪੰਦਰਾਂ ਤੋਂ ਦੋਸਤੋ ਬਾਰ-ਬਾਰ ਦੁੱਧ।
ਬਾਕੀ ਠੰਡੀ ਠੰਡੀ ਪੂਰੀ ਆ,
ਆਹ ਦੇਖੋ,
ਥਣ ਥੁਣ ਵੀ ਚੰਗਾ ਲੱਗਾ ਵਾ। ਚੱਲ।
ਸੂਆ ਨਿਸ਼ਾਨ ਸਿੰਘ ਦੂਜਾ ਹੋਊਗਾ, ਤੀਜਾ ਸੂਆ।
ਤੀਜਾ ਤੀਜਾ ਵੀਰ ਜੀ। ਹਾਂਜੀ।
ਲਓ ਜੀ, ਠੀਕ ਆ ਜੀ, ਜਿਹੜੀ ਗੱਲਬਾਤ ਆ ਉਹੀ ਦੱਸੀ ਜਾਊਗੀ। ਤੀਜਾ ਸੂਆ ਕਹਿਣ ਨੂੰ ਭਾਵੇਂ ਦੂਜੇ ਵੀ ਚੱਲਦੀ ਆ, ਪਰ ਜੋ ਓਰੀਜਨਲ ਆ, ਠੀਕ ਆ ਜੀ, ਤੀਜਾ ਸੂਆ। ਹਾਈਟ ਕੱਦ ਤਕਰੀਬਨ ਵੱਡੀ ਆ ਵੈੜ। ਆਪਾਂ ਨਾਰਮਲ ਇੱਕ ਮੀਡੀਅਮ ਹਾਈਟ ਵੈੜਾਂ ਦੀ ਗੱਲ ਕਰਦੇ ਆ ਵੀ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਕਰ ਸਕਦੇ ਹੋ ਤੁਸੀਂ। ਸੋ ਬਾਕੀ ਥਣ ਭਾਂਡੇ ਦੀ ਤੁਹਾਡੇ ਸਾਹਮਣੇ ਆ। ਥਣ ਕਰਮ ਵਾਲੀ ਵੀ ਮੁੱਠੀ ਮੁੱਠੀ ਆ। ਹਾਏ ਉਹ ਤਾਂ ਠੰਡੀ ਧੀਰੀ ਨਿਸ਼ਾਨ ਸੇ, ਕੋਈ ਹੱਥ ਉੱਤੇ ਲਾ ਕੇ ਤਸੱਲੀ ਨਾਲ ਹੀ ਵਿਖਾ ਦੀ।
ਠੰਡੀ ਠੰਡੀ ਵੀਰ ਜੀ। ਹਾਂ, ਜਿੱਦਾਂ ਮਰਜੀ ਵੀਰ ਜੀ ਹੱਥ ਉੱਤੇ ਫੇਰੀਏ, ਕੁਛ ਨਹੀਂ ਆਂਦੀ।
ਆ ਲੈ, ਹਾਂ
ਬਾਕੀ ਭਾਵੇਂ ਆਂਦੇ ਧਾਰਾਂ ਮਾਰ ਕੇ ਖਾ ਦਿੰਦੇ ਆ।
ਜ਼ਿਆਦਾ ਆਪਾਂ ਦੁੱਧ ਚੋਣਾ ਨਹੀਂ ਕਿਉਂਕਿ ਬਾਲਟੀ ਨਹੀਂ ਨਾ ਚੋਣਦਾ।
ਬਿਲਕੁਲ ਜੀ ਬਿਲਕੁਲ, ਬਸ ਦੋ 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 ਧਾਰਾ ਮਾਰ ਦੋ ਬੁੱਕ ਤੇ ਬਸ।
ਹਾਂ ਹਾਂ,
ਠੀਕ ਆ ਜੀ। ਸੋ ਭੂਰ ਛੱਟਾ ਚੈੱਕ ਕਰਾਤਾ ਆਪਾਂ।
ਬਾਕੀ ਭੂਰ ਭਾਰ ਨਹੀਂ ਹੈਗੀ ਕੁਛ ਵੀ ਵੀਰ ਜੀ।
ਇਹ ਭੂਰ ਛੱਟਾ ਤੋਂ ਰਹਿ ਤਾਂ ਕਰਮ ਵਾਲੀ, ਭੂਰ ਛੱਟੇ ਤੇ ਕੋਈ ਡਾਊਟ ਨਹੀਂ ਕਿ ਕੋਈ ਭਰਾ ਇੱਥੇ ਆਪ ਵੀ ਚੋ ਕੇ ਵੇਖਦੇ ਹੋ ਤੁਸੀਂ, ਭੂਰ ਛੱਟੇ ਤੋਂ ਬਚਾ ਹੈ। ਮੋਟੀ ਧਾਰ, ਠੀਕ ਆ।
ਬਾਕੀ ਸਾਫ ਸੁਥਰੀ ਆ ਜੇ, ਕਿਉਂਕਿ ਥੋੜੀ ਜੀ ਮਾੜੇ ਉਦਾਂ ਦੇ ਰਾਜੀ ਆ। ਬਾਕੀ ਥੋੜਾ ਬੜਾ ਲਿਸ ਪੁਣਾ ਮਾੜਾ ਮੋੜ ਜਾਗਾ ਉਹ ਨੇਕੀ ਦਾ।
ਆਹ
ਬਾਕੀ ਸਾਂਭ ਸੰਭਾਲ ਵਾਲੇ ਘਰ ਚਲ ਗਈ ਤੇ ਹੋਰ ਦੁੱਧ ਵਧੂਗੀ। ਹਾਂ, ਕੱਲ ਹੀ ਆਈ ਆਪਣੇ ਤੋਂ ਉੱਥੋਂ, ਦੋ ਦੋ ਟਾਈਮ ਚੋਈ ਆ ਤੇ ਹੁਣ ਦੂਜੀ ਚੋਈ ਆਪਣੇ ਘਰ ਹੋਣੀ, ਚੌਥੀ ਚੋਈ।
ਵਾਜੂਗੀ ਵਾਜੂਗੀ। ਠੀਕ ਆ। ਕੀ ਮੁੱਲ ਕਰਦਾ ਨਿਸ਼ਾਨੇ ਦਾ?
ਮੁੱਲ ਸੱਠ ਹਜ਼ਾਰ ਦੀ ਦੇ ਦਈਏ।
ਸੱਠ ਹਜ਼ਾਰ ਦੀ ਦੇ ਦੇ ਜਾਇਜ਼।
ਹਾਂਜੀ, ਵੇਖਦੀ ਆ ਵੀਰ ਜੀ, ਪੰਦਰਾਂ ਕਿਲੋ ਦੁੱਧ ਆ।
ਆ ਆ ਆਪਾਂ ਜਾਇਜ਼ ਕਰਕੇ ਦੇ ਦਈਏ, ਲੈਸ ਲੂਸ ਕਰ ਦਈਏ ਵਿੱਚੋਂ ਹੈ ਪਚਵੰਜਾ ਦੀ।
ਹਾਂ, ਪਚਵੰਜਾ ਦੀ, ਪਚਵੰਜਾ ਦੀ। ਹਾਂਜੀ,
ਹੈਗਾ ਕੋਈ ਮਾਨਤਾਨ ਵਿੱਚ ਹੋਰ?
ਪੰਜਾਹ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਵੀਰ ਜੀ।
ਹਾਂ ਨਾ ਹੀ।
ਹਾਂਜੀ,
ਲਓ ਵੀ ਪੰਜਾਹ ਹਜ਼ਾਰ ਦੀ। ਠੀਕ ਆ ਜੀ। ਚਲੋ ਆਇਆ ਕਹਿੰਦਾ ਕੋਈ ਮੌਕੇ ਤੇ।
ਬਾਕੀ ਕਿਉਂਕਿ ਆਪਾਂ ਜਾਇਜ਼ ਮੁੱਲ ਪਾਈ ਦੇ, ਵੱਧ ਨਹੀਂ ਮੁੱਲ ਪਾਈ ਦੇ। ਹੁਣ ਪੰਜਾਹ ਮੰਗਿਆ, ਕਈ ਚਾਲੀ ਲਾਉਂਦੇ, ਆਪਣੇ ਲਈ ਭਾਵੇਂ ਹੋਰ ਘੱਟ ਲਾਉਣ, ਕੋਈ ਗੱਲ ਨਹੀਂ ਆ। ਤੇ ਪਰ ਆਪਾਂ ਮੁੱਲ ਜਾਇਜ਼ ਹੀ ਮੰਗੀ ਦੇ ਵੀਰ ਜੀ, ਵੱਧ ਮੰਗੀ ਦੇ ਨੇ ਆ।
ਹਾਂ ਸਹੀ ਹੈ ਸਹੀ ਹੈ।
ਇਹ ਜੈਸ ਨੂੰ ਅੜਤਾਲੀ ਹਜ਼ਾਰ ਦੀ ਦੇਣੀ, ਦੋ ਸੌ ਰੁਪਿਆ ਛੋਟ ਹੋਣੀ ਵੀਰ ਜੀ।
ਚਲੋ ਵੀ ਅੜਤਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ, ਠੀਕ ਆ।
ਹਾਂ ਹਾਂ, ਪੰਦਰਾਂ ਕਿਲੋ ਦੁੱਧ ਮੇਰੇ ਲਈ ਭਾਵੇਂ ਚਾਰ ਡੰਗ ਚੋਲੇ, ਭਾਵੇਂ ਪੰਜ ਡੰਗ ਚੋਲੇ, ਜਿੱਦਾਂ ਮਰਜ਼ੀ ਤਸੱਲੀ ਕਰ ਲਿਓ ਜੀ।
ਅੱਗੇ ਇੱਕ ਠੀਕ ਆ, ਅੱਗੇ ਇੱਕ ਸਾਹੀਵਾਲ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ, ਇਹ ਗੱਭਣ ਸੂਈ ਹੈ।
ਹਾਂ, ਇਹ ਗੱਭਣ ਹੈ ਵੀਰ ਜੀ।
ਠੀਕ ਆ।
ਹਾਂ,
ਲਓ ਵੀ ਇਹ ਗੱਭਣ ਵੈੜ ਆ, ਠੀਕ ਆ ਜੀ। ਦੂਜਾ ਸੂਆ, ਸਾਹੀਵਾਲ ਕ੍ਰੋਸ ਬਰੀਡ ਦੇ ਵਿੱਚ ਆ ਗਈ ਆ। ਬਾਕੀ ਤੁਹਾਨੂੰ ਵਿਖਾ ਦਿੰਦੇ ਆ, ਰੰਗ ਰੁੰਗ ਬਿਲਕੁਲ ਡਾਰਕ ਰੈੱਡ ਹੈ, ਲਾਲ ਰੰਗ ਦੇ ਵਿੱਚ ਆ।
ਬਸ
ਤੇ ਬਾਕੀ ਥਣ ਕਰਮ ਵਾਲੀ ਨੂੰ ਵੇਖੋ ਤੁਸੀਂ, ਨੋਕ ਵਾਲਾ ਹੀ ਥਣ ਆ, ਚੱਡੇ ਲੇਵੇ ਦੀ ਸਾਫ ਸੁਥਰੀ ਆ, ਕੋਈ ਫੋੜ ਛਾਂਗ ਨਹੀਂ। ਤੇ ਸਮਾਂ ਨਿਸ਼ਾਨ ਲੈ ਜਾਓ ਜੀ।
ਹਫਤਾ ਵੀਰ ਜੀ, ਹਫਤਾ ਰਮਾਨ ਲੈਣਾ।
ਲਓ ਵੀ ਇੱਕ ਹਫਤਾ ਦੋਸਤੋ, ਵਨ ਵੀਕ ਸਮਾਂ ਇਹਦਾ ਵੀ ਹਜੇ ਪਿਆ ਹੈ ਸੂਣ ਦਾ। ਤੇ ਬਾਕੀ ਤੋਰਾ ਤਾਰਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਆ, ਠੀਕ ਆ। ਸੋ ਤਿੱਪ ਕੇ ਆਪਣੀ ਤਸੱਲੀ ਤੁਸੀਂ ਕਰਕੇ ਲੈ ਜਿਓ। ਹਾਈਟ ਮੀਡੀਅਮ ਦੇ ਵਿੱਚ ਆ, ਕੱਦ ਕੁੱਦ ਜਿਹੜਾ ਨਾਰਮਲ ਆਪਾਂ ਸਾਹੀਵਾਲ ਜਾਂ ਸਾਹੀਵਾਲ ਕ੍ਰੋਸ ਵੈੜਾਂ ਦੀ ਗੱਲ ਕਰੀਏ, ਇਸੇ ਕੱਦ ਕਾਠ ਦੇ ਵਿੱਚ ਆਪਾਂ ਵੇਖਦੇ ਆ। ਬਾਕੀ ਕਰਮਾਂ ਵਾਲੀ ਉਨੀ ਗੁੰਦਵੇਂ ਸਰੀਰ ਦੇ ਵਿੱਚ ਆ, ਉਨੀ ਪਲੀ ਸੰਭੀ ਆ, ਵਜਨ ਵਟਾ ਪੂਰਾ।
ਬਾਕੀ ਰਾਜੀ ਰੂਜੀ ਪੂਰੀ ਆ ਵੀਰ ਜੀ। ਹਾਂ, ਬਾਕੀ ਜਿੱਦਾਂ ਮਰਜ਼ੀ ਐ ਥੱਲੇ, ਜਿੱਦਾਂ ਮਰਜ਼ੀ ਬਈ ਜਾਂ, ਕੁਛ ਨਹੀਂ ਆਂਦੀ।
ਹੂੰ
ਹੁਣ ਇੱਧਰ ਤਾਲੀ ਪੈਂਦੀ ਥੋੜੀ ਜੀ।
ਹਾਂ
ਬਾਕੀ ਥੋੜੀ ਕੈਮਰੇ ਕਰਕੇ ਡਰਦੀ, ਉਹਦਾ ਆਂਦੀ ਨਹੀਂ ਕੁਛ ਵੀ, ਜਿੱਦਾਂ ਮਰਜ਼ੀ ਵੀਰ ਜੀ ਹੱਥ ਹੁੱਥ ਫੇਰੀ ਜਾਵੇ।
ਠੀਕ ਆ ਠੀਕ ਆ ਠੀਕ ਆ।
ਹਾਂ,
ਲਓ ਵੀ ਠੀਕ ਆ। ਬਾਕੀ ਜਿੰਨੇ ਵੀ ਆ ਸਫਾਈਆਂ ਦੇ ਵਿੱਚ ਆ ਬੈੜ, ਸੋ ਦੂਜਾ ਸੂਆ ਸੂਣ ਵਾਲੀ।
ਅਜੇ ਵੀਰ ਜੀ ਖੁੱਲਣੀ ਖੱਲਣੀ ਪੂਰੀ ਅਜੇ ਹਫਤਾ ਰਮਾਨ ਨਾਲ ਲੈ ਜਾਣਾ ਬੈਠ ਨੇ ਵੀਰ ਜੀ।
ਹਾਂ ਨਹੀਂ ਚੰਗੀ ਏ।
ਬਾਕੀ ਕੋਈ ਫੋੜ ਛਾਂਗ ਨਹੀਂ ਆ ਤੇ ਬਾਕੀ ਥੋੜੇ ਥੋੜੇ ਮਾੜੇ ਮਾੜੇ ਸਿੰਗ ਵੀ ਹੈਗੇ ਜੀ ਵੀਰ ਜੀ।
ਹਾਂ ਦੋ ਦੋ ਤਿੰਨ ਤਿੰਨ ਇੰਚ ਸਿੰਘ ਹੈਗੇ ਆ।
ਹਾਂਜੀ ਹਾਂਜੀ, ਨਹੀਂ ਮਾਰਦੀ ਨਹੀਂ, ਕੁਛ ਨਹੀਂ ਆਂਦੀ ਵੀਰ ਜੀ।
ਚਲੋ ਆਂਦੀ ਕੁਛ ਨਹੀਂ, ਕਿਹੜਾ ਮਾਰਦੀ ਏ ਕਰਮਾਂ ਵਾਲੀ। ਬਿਲਕੁਲ ਬਿਲਕੁਲ
ਹਾਂ, ਬਾਕੀ ਠੰਡੀ ਠੰਡੀ ਪੂਰੀ ਆ।
ਠੀਕ ਤੇ ਨਿਸ਼ਾਨ ਕੀ ਮੁੱਲ ਕੀ ਡਿਮਾਂਡ ਕਰਦਾ ਬਈ ਇਹਦੀ?
ਮੁੱਲ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਪੰਜਾਹ ਦੇ ਨਹੀਂ ਕਰਕੇ ਜਾਇਜ਼ ਦੇ ਦਈਏ
ਹਾਂਜੀ। ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਪੰਤਾਲੀ।
ਹਾਂਜੀ।
ਇੱਕ ਹੋਰ ਮਾਰ ਦਈਏ ਹੱਲਾ ਹੈ।
ਨਹੀਂ, ਹੋਰ ਨਹੀਂ ਵੱਜਣੀ ਛਾਲ ਵੀਰ ਜੀ, ਹੁਣ ਤੇ ਪਹਿਲਾਂ ਜਾਇਜ਼ ਹੀ ਮੰਗਿਆ, ਵੱਧ ਮੰਗਿਆ ਨਹੀਂ ਆ।
ਹਾਂ ਪੰਤਾਲੀ ਦੀ ਹੈ ਨਾ, ਪੰਤਾਲੀ ਤੇ ਬ੍ਰੇਕ ਲੱਗ ਗਈ ਫਿਰ।
ਹਾਂਜੀ। ਹਾਂਜੀ।
ਕੋਈ ਰੱਸਾ ਛੋੜ ਛੜਾ ਜਿਹਾ ਰਹਿ ਗਿਆ ਵਿੱਚੋਂ ਹਨਾ।
ਚੱਲ ਜੈਸ ਨੂੰ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਤਰਤਾਲੀ ਦੀ।
ਹਾਂਜੀ, ਉਹ ਜਿਵੇਂ ਦੋ ਸੌ ਰੁਪਈਆ, ਦੋ ਸੌ।
ਨਾਲੇ ਇਧਰ ਪਿੱਛੇ, ਨਾਲੇ ਇਧਰ ਪਿੱਛੇ ਭਾਊ ਵੱਲ ਵੇਖਦਾ ਜੀ ਹੈ। ਹਾਂ
ਨਹੀਂ, ਮੁੱਲ ਜਾਇਜ਼ ਹੀ ਪਾਉਂਦੇ ਵੀਰ ਜੀ, ਤੁਹਾਨੂੰ ਪਤਾ ਆਪਾਂ ਮੁੱਲ ਵੱਧ ਪਾਉਂਦੇ ਨਹੀਂ ਆ।
ਹਾਂ ਲਓ ਵੀ ਇਹ ਤਰਤਾਲੀ ਹਜ਼ਾਰ ਦੀ ਦੋਸਤੋ ਮਿਲ ਜੂਗੀ, ਠੀਕ ਆ ਜੀ।
ਹਾਂ, ਬਾਕੀ ਕੋਈ ਚੱਲ
ਤੇ ਬਾਕੀ ਜਿੰਨੀ ਵੀ ਆ ਸਾਫ
ਬਾਕੀ ਥਾਣ ਥੂਣ ਪੂਰਾ ਲੱਗਾ ਵਾ, ਰਾਜੀ, ਕੋਈ ਲਿੱਸੀ ਫਿੱਕੀ ਨਹੀਂ ਹੈਗੀ ਵੀਰ ਜੀ।
ਨਹੀਂ ਚੰਗੀ ਆ ਵੈੜ
ਹਾਂ, ਬਾਕੀ ਫੈਨ ਫੂਨ ਵੀ ਤੁਹਾਨੂੰ ਪਤਾ ਇਹ ਡੰਗਰਾਂ ਗਾਂ ਗਰਮੀ ਦੇ ਰੁੱਤ ਹੈਗੀ ਆ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ ਕਰ ਲਿਓ ਸੌਦਾ, ਠੀਕ ਆ ਜੀ। ਤਰਤਾਲੀ ਹਜ਼ਾਰ ਦੀ ਇਹ ਹਾਂ ਜਾਂ ਨਾ ਹੈ। ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਕ੍ਰੋਸ ਹੋਰ ਵੈੜ ਦਿਖਾ ਦਿੰਦੇ ਆ। ਇਹ ਕਿਵੇਂ ਨਿਸ਼ਾਨ?
ਇਹ ਦੂਜਾ ਸੂਆ ਸੂਣੀ ਆ।
ਦੂਜਾ ਸੂਆ, ਠੀਕ ਆ।
ਹਾਂਜੀ, ਇਹ ਹਫਤਾ ਜੇ ਕੱਚੀ ਵੀਰ ਜੀ।
ਲਓ ਵੀ ਇਹ ਇੱਕ ਹਫਤਾ ਦੋਸਤੋ ਸਮਾਂ ਅਜੇ ਦਾ ਬਾਕੀ ਆ ਸੂਣ ਦਾ, ਦੂਜਾ ਸੂਆ। ਤੇ ਕੱਦ ਕੂਦ ਇਹਦਾ ਵੀ ਕਰਮ ਵਾਲੀ ਦਾ ਵੇਖੋ ਤੁਸੀਂ, ਪੂਰੀ ਵੱਡੀ ਆ, ਬਾਕੀ ਰਾਜੀ ਆ ਤੇ ਫੁੱਲ ਵਜਨ weight ਆ।
ਨਾ ਕਰ ਨਾ ਆ ਜਾ।
ਸੋ ਬਾਕੀ ਢਾਂਚਾ ਢੂੰਚਾ ਵੈੜ ਦਾ ਚੈੱਕ ਕਰੋ ਮੇਰਾ ਭਰਾ, ਵਜਨ ਵਜਨ ਪੂਰਾ ਵੈੜ ਦਾ, ਠੀਕ ਆ ਜੀ। ਹਾਈਟ ਮੀਡੀਅਮ ਤੋਂ ਪਲੱਸ, ਵੱਡੀਆਂ ਦੇ ਵਿੱਚ ਵੀ ਆ ਜਾਂਦੀ ਹੈ, ਜਿਵੇਂ ਆਪਾਂ ਗੱਲ ਕਰਦੇ ਵੀ ਵੱਡੀਆਂ ਵੈੜਾਂ ਦੇ ਵਿੱਚ ਵੀ ਆਉਂਦੀ ਆ। ਬਾਕੀ ਖਲਾਰ ਖਲੂਰ ਚੱਡੇ ਲੇਵੇ ਦਾ ਕਾਫੀ ਆ। ਹਾਂ ਠੀਕ ਆ, ਲੈ ਨਿਸ਼ਾਨ ਵੀਰੇ, ਠੀਕ ਆ ਜੀ। ਸੋ ਬਾਕੀ ਝੋਲਾ ਝਾਲਾ ਥੱਲੇ ਚੰਗਾ, ਜਿੰਨਾ ਵੀ ਇਹ ਲੇਵੇ ਲੂਵੇ ਦਾ ਖਲਾਰ ਚੰਗਾ, ਬਣਦੀ ਬੁਣਦੀ ਚੰਗੀ ਪਈ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ, ਬਣੂਗੀ ਵੀਰ ਜੀ, ਹਫਤਾ ਜੇ ਕੱਢਦੀ ਆ, ਬਣੂ ਬਣੂਗੀ ਚੰਗੀ। ਤੇ ਜਿੱਥੋਂ ਲਈ ਘਰ ਵਾਲਿਆਂ ਨੇ ਕਿਹਾ ਅਠਾਰਾਂ ਉੱਨੀ ਕਿਲੋ ਦੁੱਧ ਪਹਿਲੇ ਸੂਏ ਚ ਹੋਇਆ ਵਾ।
ਹਾਂ ਪਲੂਣ ਨੇ ਹੈ।
ਹਾਂਜੀ, ਤੇ ਹੁਣ ਵੀਹ ਤੋਂ ਪਲੱਸ ਚੱਲੂਗੀ, ਜੇ ਆਪਾਂ ਚਵਾ ਕੇ ਵੀ ਦੁੱਧ ਦੇ ਦਾਂਗੇ ਵੀਰ ਜੀ।
ਹੂੰ ਠੀਕ ਆ।
ਹਾਂਜੀ,
ਲੈ ਵੀ ਨਿਸ਼ਾਨ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂ ਇਹਦੀ?
ਮੁੱਲ ਦੇ ਦਈਏ ਪਝੱਤਰ ਹਜ਼ਾਰ ਦੀ ਜੀ।
ਜਾਇਜ਼ ਕਰਕੇ ਦੇ ਦਈਏ ਕਿ ਹੁਣ ਜਿਵੇਂ ਜਿਵੇਂ
ਨਹੀਂ, ਜਾਇਜ਼ ਆਪਾਂ ਜਾਇਜ਼ ਹੀ ਮੰਗੇ, ਵੱਧ ਮੰਗੇ ਨੀ, ਤੁਹਾਨੂੰ ਪਤਾ ਅੱਸੀ ਪਚਾਸੀ ਮੰਗੀ ਜਾਣਾ ਅਸੀਂ।
ਹਾਂ ਕੋਈ ਨਹੀਂ ਕਰ ਦਈਏ, ਲੈਸ ਲੂਸ ਕਰਕੇ ਦੇ ਦਈਏ ਸੱਤਰ ਦੀ।
ਹਾਂ, ਸੱਤਰ ਦੀ ਦੇ ਦਿੰਦੇ ਜੀ, ਸੱਤਰ ਦੀ। ਹਾਂਜੀ।
ਇੱਕੋ ਇੱਕ ਛਾਲ ਮਾਰਨੀ ਹੋਣਾ ਤੇ ਮਾਰਨੀ ਵੀ ਬਸ ਐਂਡ ਵਾਲੀ ਹੈ ਵੀ ਪੱਕਾ ਰਾਹ ਰਸਤਾ ਮਿਲ ਜੇ।
ਨਹੀਂ, ਕੋਈ ਕੋਈ ਛਾਲ ਨਹੀਂ, ਹੁਣ ਛਾਲ ਮਾਰਨੇ ਪਹਿਲਾਂ ਹੀ ਕਸਰਾਂ ਕੱਢਤੀਆਂ ਆਪਾਂ ਤੇ।
ਆਹ
ਅਜੇ ਵੈੜ ਵੇਖ ਲਓ, ਪੰਡਾ ਪਾਈ ਫਿਰਦੀ, ਅਜੇ ਹਫਤਾ ਕੱਚੀ ਬਾਨੀ ਸ਼ਹਿਰ ਦਾ ਵੱਲ।
ਆ ਨਹੀਂ ਨਹੀਂ ਲੜਾ ਲੁੜਾ ਕਾਫੀ ਹੈ। ਚਲੋ ਉਧਰਲੇ ਪਾਸੇ ਆਪਾਂ ਦਿਖਾਇਆ ਦੱਸਿਆ ਵੀ ਢਿੱਲ ਢੁੱਲ ਬਹੁਤ ਆ, ਲੇਵਾ ਚੰਗਾ, ਠੀਕ ਆ।
ਹਾਂਜੀ, ਪੈਂਹਠ ਹਜ਼ਾਰ ਦੀ ਵਿੱਚ ਜੈਸ ਨੂੰ ਦੇਣੀ ਆ। ਹਾਂਜੀ ਹਾਂਜੀ।
ਪੈਂਹਠ ਹਜ਼ਾਰ ਦੀ। ਲਓ ਵੀ ਪੈਂਹਠ ਹਜ਼ਾਰ ਦੀ ਦੋਸਤੋ ਹਾਂ ਨਾ ਜਿਹੜੀ ਇਹ ਵੈੜ ਮਿਲ ਜੂਗੀ। ਬਾਕੀ ਥਣ ਕਰਮ ਵਾਲੀ ਵੇਖੋ, ਪਸਮ ਪੁਸਮ ਕੇ ਪੂਰਾ ਮੁੱਠੀ ਮੁੱਠੀ ਕੱਢ ਆਊਗੀ ਸਾਹਮਣੇ, ਠੀਕ ਆ ਜੀ। ਅੱਗੋਂ ਵੀ ਕਾਫੀ ਵੇਖੀਏ ਤਾਂ ਧੁੰਨ ਤੋਂ ਸਟਾਰਟ ਹੁੰਦੀ ਆ।
ਬਾਕੀ ਕਿਉਂਕਿ ਅਜੇ ਬੰਨ ਬੁੰਨ ਬਥੇਰੀ ਦਈ ਆ ਤੇ।
ਹਾਂ
ਬਸ ਕਰਮ ਵਾਲੀਏ, ਚੱਲ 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 ਚੱਲ।
ਠੀਕ ਹੈ ਜੀ, ਠੀਕ ਹੈ। ਸੋ ਪੈਂਹਠ ਹਜ਼ਾਰ ਦੀ ਹਾਂ ਨਾ।
ਹਾਂਜੀ ਵੀਰ ਜੀ, ਹਾਂਜੀ।
ਲਓ ਵੀ ਇਹ ਪੈਂਹਠ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਬਾਕੀ ਗਾੜ ਵੀ ਚੰਗੀ ਏ, ਅੱਗੋਂ ਵੀ ਕਾਫੀ ਚੰਗੀ ਸਟਾਰਟਿੰਗ ਆ।
ਪਛਾੜ ਵੀ ਚੰਗੀ ਵੀਰ ਜੀ, ਇੱਧਰ ਸਪੇਸ ਸਪੂਸ ਇੱਧਰ ਵੀ ਚੰਗੀ ਥਣਾ ਦੀ।
ਹਾਂ, ਸੋ ਬਾਕੀ
ਬਾਕੀ ਜਿੰਨੀਆਂ ਵੜਾ ਸਾਰਿਆਂ ਥਣ ਓਕੇ ਐ, ਬੰਬੇ ਪਾਸ ਲੱਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਇਧਰਲੇ ਪਾਸੇ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਠੀਕ ਹੈ, ਠੀਕ ਹੈ,
ਯਾਰ ਹੋਰ ਮਾਨਤਾਨ ਕਰ ਦਿੰਦੇ ਚੱਲ ਖੁਸ਼ੀ ਨਾਲ, ਚੌਂਹਠ ਹਜ਼ਾਰ ਦੀ ਯੈਸ ਨੂੰ ਦੇ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਚੌਂਹਠ ਹਜ਼ਾਰ ਦੀ, ਠੀਕ ਹੈ ਜੀ, ਹਜ਼ਾਰ ਲੈਸ ਹੋਰ ਹੋ ਜੂਗੀ ਵਿੱਚੋਂ। ਇੱਕ ਜਰਸੀ ਵੈੜ ਤੁਹਾਨੂੰ ਦਿਖਾ ਦਈਏ
ਇਹ ਵੀਰ ਜੀ ਦੂਜਾ ਸੂਆ ਸੂਈ ਆ, ਅੱਜ ਹੀ ਸੂਈ ਆ ਸਵੇਰੇ ਮਾਰਨਿੰਗ।
ਆ।
ਹਾਂਜੀ, ਜੇਰ ਜੂਰ ਪ੍ਰੋਪਰ ਬਾਈ ਆਪਣੇ ਤੇ ਵੀਡੀਓ ਬਣੀ ਹੈਗੀ ਆ।
ਠੀਕ ਹੈ ਬਈ।
ਹਾਂਜੀ।
ਲਓ ਵੀ ਜਿਹੜੇ ਭਰਾਵਾਂ ਨੇ ਤਕਰੀਬਨ ਜਰਸੀ ਦੇ ਵਿੱਚ ਪਸ਼ੂ ਖਰੀਦਣਾ ਹੁੰਦਾ, ਉਹਨਾਂ ਜਰਸੀ ਖਰੀਦਣੀ ਆ।
ਵੱਛੀ ਮਗਰ ਆ ਜੀ। ਚੱਲ ਵੱਛੀ ਮਗਰ ਵੱਛੀ, ਚੱਲ ਉੱਠ।
ਤੇ ਵੱਛੀ ਮਗਰ, ਵੱਛੀ ਮਗਰ ਆ, ਠੀਕ ਆ ਜੀ। ਸੋ ਬਲੈਕ ਤੇ ਵਾਈਟ ਦਾ ਮਗਰ ਕੰਬੀਨੇਸ਼ਨ ਜਿਹਾ ਵੱਛੀ ਆ, ਰੰਗ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ ਮਗਰ, ਠੀਕ ਆ ਜੀ। ਤੇ ਵਾਈਟ ਦੀ ਗੱਲ ਕਰ ਲਈਏ ਤੇ ਕਾਫੀ ਕਲਰ ਦਾ ਰੰਗ ਆ, ਤੇ ਸੂਈ ਅੱਜ ਮਾਰਨਿੰਗ ਆ।
ਹਾਂਜੀ, ਮਾਰਨਿੰਗ ਸੂਈ ਵੀਰ ਜੀ।
ਲਓ ਜੀ, ਮਾਰਨਿੰਗ ਸੂਈ ਆ। ਬਾਕੀ ਥਣ ਥੱਪਾ ਕਰਮ ਵਾਲੀ ਦਾ ਚੰਗਾ, ਓਨੀ ਗਾਂਹ ਤੇ ਓਨੀ ਪਿਛਾਂ। ਤੇ ਨਿਸ਼ਾਨ ਕੋਈ ਮਾਰਨਿੰਗ ਚਵਾਈ ਕਰਕੇ ਕਿੰਨਾ ਬੋਲਾ ਬੋਲਾ ਕੱਢਿਆ?
ਵੀਰ ਜੀ ਪੰਜ ਕਿਲੋ ਚੋਇਆ ਵਾ ਤੇ ਵੱਛੀ ਨੂੰ ਬਾਅਦ ਚ ਚੋ ਕੇ ਆਪ ਪਿਆਤਾ ਸੀ ਬੋਤਲ ਨਾਲ।
ਹਾਂ ਬਈ, ਚੰਗੀ ਸੁਥਰੀ ਸਾਫ ਨਿਕਲੀ ਚੋਣ ਚਵਾ ਦੀ
ਹਾਂਜੀ, ਬਹੁਤ ਸਾਫ ਸੁਥਰੀ, ਬਾਕੀ ਆਪਾਂ ਧਾਰਾ ਮਾਰ ਕੇ ਵਿਖਾ ਦਾਂਗੇ।
ਬਿਲਕੁਲ। ਸੋ ਬਾਹਰ ਕੱਢ ਕੇ ਇੱਕ ਵਾਰੀ ਦੋਸਤੋ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ ਦੂਜਾ ਸੂਆ, ਠੀਕ ਆ ਜੀ। ਮੂੰਹ ਮੱਥਾ ਤੁਸੀਂ ਚੈੱਕ ਕਰ ਲਓ। ਜਰਸੀ ਦੇ ਵਿੱਚ ਵੀ ਪੱਖ ਅੰਗ ਕਾਫੀ ਇਹਦਾ ਕਰਮ ਵਾਲੀ ਦਾ, ਠੀਕ ਆ ਜੀ। ਤੇ ਰੰਗ ਬਲੈਕ ਲਾ ਲਓ, ਕਾਫੀ ਕਲਰ ਲਾ ਲਓ। ਆਹ ਦੇਖੋ, ਬਾਕੀ ਥਣ ਥੁਣ ਵੀ ਨਿਸ਼ਾਨ ਸਾਹਿਬ ਪੂਰਾ ਮੁੱਠੀ ਮੁੱਠੀ ਹੈ।
ਬਹੁਤ ਮੁੱਠੀ ਮੁੱਠੀ ਥਣ ਵੀਰ ਜੀ।
ਹਾਂ, ਆ ਇਧਰਲੇ ਪਾਸੇ ਦਾ ਬਰਤਾਨੀਆ ਦਾ ਨਕਸ਼ਾ ਵੀ ਬਣਿਆ ਜੀ, ਹੈ ਡਿਜ਼ਾਈਨ ਡਿਜ਼ੂਨ ਚੰਗਾ ਕੇ।
ਹਾਂਜੀ।
ਹਾਂ ਹਾਂ। ਲਓ ਜੀ, ਬਾਕੀ ਮੇਰਾ ਭਰਾ ਦੁੱਧ ਦਾ ਆਈਡੀਆ ਤੁਸੀਂ ਲਾ ਲਿਆ ਜੇ, ਠੀਕ ਆ ਜੀ। ਵੈੜ ਚੰਗੀ ਆ, ਜਰਸੀ ਕ੍ਰੋਸ ਬਰੀਡ ਦੇ ਵਿੱਚ ਮੰਨ ਲਿਓ, ਅੰਗ ਪੱਖ ਜ਼ਿਆਦਾ ਵਧੇਰੇ ਜਰਸੀ ਦੇ ਵਿੱਚ ਆ, ਠੀਕ ਆ। ਵੱਛੀ ਮਗਰ ਆ, ਤੋਹਫਾ
ਵੱਛੀ ਨੂੰ ਤੇ ਚੁੰਗਣ ਦੀ ਜਾਂਚ ਵੀ ਨਹੀਂ ਆਈ।
ਆ। ਬਾਕੀ ਬਹੁਤ ਵਧੀਆ ਥਣ ਲੱਗਾ ਕਰਮ ਵਾਲੀ ਨੂੰ। ਥੋੜਾ ਜਿਹਾ ਬੱਚਾ ਲਾ ਕੇ ਤੇ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਮਾਰ ਕੇ ਦਿਖਾਵਾਂਗੇ ਤੁਹਾਨੂੰ, ਕੋਈ ਵੰਗਾ ਝੂਟ ਪਾਉਣ ਦੀ ਲੋੜ ਨਹੀਂ ਗੀ, ਠੀਕ ਆ।
ਆ ਜਾ ਚੰਗੋ।
ਸੋ ਬਾਕੀ ਗਰਮੀ ਦੀ ਜਿੰਦ ਜਾਨ ਵੈੜਾ, ਜਰਸੀ ਬਰੀਡ ਦੇ ਵਿੱਚ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ ਵੀ ਵੈੜ ਖਰੀਦੀਏ। ਸੋ ਇੱਧਰ ਤੁਹਾਨੂੰ ਆਪਾਂ ਦਿਖਾਵਾਂਗੇ ਪੂਰੀ ਤਸੱਲੀ ਨਾਲ। ਲੈ
ਬਸ।
ਨਿਸ਼ਾਨ ਵੀਰੇ, ਕੀ ਮੁੱਲ ਡਿਮਾਂਡ ਇਹਦੀ ਕੀ ਕਰਦੀ ਆ?
ਮੁੱਲ ਇਹ ਵੀ ਮੈਂ ਨਾ ਸੱਠ ਹਜ਼ਾਰ ਦੀ ਦੇ ਦਈਏ ਤੇ
ਮੈਂ ਨਾ ਸੱਠ ਦੀ ਕਿਉਂ, ਸੱਤਰ ਦੀ ਦਈ ਹੈਗੇ।
ਸੱਤਰ ਦੀ ਦੇ ਦਿੰਦੇ ਆ। ਹਾਂ,
ਆਪਣੇ ਭੈਣ ਭਰਾ ਕੋਈ ਨਹੀਂ, ਜਾਇਜ਼ ਕਰਕੇ ਦੇਣੀ ਆਪਾਂ
ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਪੰਜਾਹ ਹਜ਼ਾਰ ਦੀ। ਲੈ ਵੀ ਇੱਕ ਵਾਰੀ ਤੁਹਾਨੂੰ ਚਵਾਈ ਆਪਾਂ ਵਿਖਾ ਦਈਏ। ਆਹ ਦੇਖੋ,
ਕੋਈ ਇਹ ਨਾ ਆਖੂ ਥਣ ਜੁੜਦੇ ਜਾਂ ਕਿੱਦਾਂ,
ਇਹ ਬਾਪੂ ਪੰਦਰਾਂ ਦੀ ਕਿ ਸਤਾਰਾਂ ਦੀ ਮੋਟਰ ਏ? ਇਹ ਪੰਦਰਾਂ ਦੀ ਕਿ ਸਤਾਰਾਂ ਦੀ?
ਜਿੰਨੇ ਦੇ ਮਰਜ਼ੀ ਲਾ ਲੈਂਦੇ।
ਪੰਦਰਾਂ ਦੀ। ਹਾਂ,
ਬਾਕੀ ਇਹ ਨਹੀਂ ਕੋਈ ਥਾਣੇ ਪੂਰੀ ਸਪੇਸ ਵੰਡ ਹੈਗੀ ਆ।
ਨਹੀਂ ਚੰਗੀ ਆ, ਪੱਟੀ ਵਾਲੀ ਧਾਰ ਆ ਮੋਟੀ।
ਹਾਂਜੀ, ਬਾਕੀ ਆਪਾਂ ਜੋੜ ਨਹੀਂ ਪਾਉਂਦੇ, ਇਦਾਂ ਹੀ ਚੋਈਦੀ ਆ। ਸਵੇਰੇ ਵੀ ਇਦਾਂ ਚਵਾਈ ਕੀਤੀ, ਬਾਕੀ ਠੰਡੀ ਠੰਡੀ ਪੂਰੀ ਆ।
ਹਾਂ ਲਓ ਵੀ ਠੀਕ ਹੈ ਜੀ। ਸੋ ਜਿੰਨੀ ਵੀ ਆ ਸਾਫ ਸੁਥਰੀ ਆ ਬੈੜ, ਠੀਕ ਹੈ ਜੀ।
ਅੜਤਾਲੀ ਹਜ਼ਾਰ ਦੀ ਵੀ ਜੀ ਜੱਸ ਨੂੰ ਦਵਾਂਗੇ।
ਅੜਤਾਲੀ ਦੀ ਬਸ, ਠੀਕ ਆ।
ਹਾਂਜੀ ਹਾਂ, ਗੱਲਬਾਤ ਵਧੀਆ ਵੀਰ ਜੀ, ਠੀਕ ਠਾਕ।
ਲਓ ਵੀਰੇ
ਮੋਟਰਸਾਈਕਲ ਵਿਖਾਈਏ ਇੱਕ ਆਪਾਂ।
ਆ ਜਾਓ, ਆ ਜਾਓ।
ਹਾਂਜੀ,
ਲੈ ਵੀ ਇੱਕ ਮੋਟਰਸਾਈਕਲ ਵੀ ਨਿਸ਼ਾਨ ਸੇਲ ਕਰਨ ਡਿਆ, ਉਹਦੀ ਵੀ ਆਪਾਂ ਡਿਟੇਲ ਲੈ ਦੇਣੇ। ਕਿਹੜੀ
ਟਨਲ
ਲੈ ਵਿਖਾਈਏ। ਲਓ ਵੀ ਹਾਂਡੇ ਵਾਲਿਆਂ ਦਾ ਸਟਨਰ ਆ, ਠੀਕ ਆ ਜੀ। ਸੋ ਸਟਨਰ ਮੋਟਰਸਾਈਕਲ ਆ, ਬਾਕੀ ਆਪਾਂ ਕਰਦੇ ਆ ਗੱਲਬਾਤ। ਇਹ ਨਿਸ਼ਾਨ ਕਿੰਨਾ ਮਾਡਲ ਏ?
ਵੀਰ ਜੀ ਚੌਦਾਂ।
ਨਿਸ਼ਾਨ ਬਾਹਰ ਇੱਧਰ ਕੱਢ ਮੇਰਾ ਵੀਰਾਂ ਨੂੰ। ਸੋ ਚੌਦਾਂ ਮਾਡਲ ਆ ਦੋਸਤੋ, ਲੁਧਿਆਣਾ ਨੰਬਰ ਹਨਾ।
ਹਾਂਜੀ,
ਲਓ ਵੀ ਪੀ ਬੀ ਦਸ ਲੁਧਿਆਣਾ ਨੰਬਰ ਆ। ਬਾਕੀ ਪੂਰੀ ਕੰਡੀਸ਼ਨ ਇੱਕ ਵਾਰੀ ਦਿਖਾ ਦਈਏ ਤੁਹਾਨੂੰ।
ਬਾਕੀ ਆ ਓਕੇ ਰਿਪੋਰਟ ਹੈ ਵੀਰ ਜੀ।
ਆਹ ਦੇਖੋ, ਸੋ ਸੈਲਫ ਸਟਾਰਟ ਆ। ਇਹ ਮਾਡਲ ਕਿਹੜਾ ਨਿਸ਼ਾਨ?
ਵੀਰ ਜੀ ਚੌਦਾਂ।
ਚੌਦਾਂ ਮਾਡਲ ਆ। ਲਓ ਜੀ ਚੌਦਾਂ ਮਾਡਲ ਆ, ਠੀਕ ਆ ਜੀ। ਬਾਕੀ ਟਾਇਰ ਟੱਪਾ ਜਿੰਨਾ ਵੀ ਤੁਹਾਨੂੰ ਵਿਖਾ ਦਿੰਦੇ ਆ ਵੀ ਟਾਇਰ ਟੱਪਾ ਵੀ ਨਾਲ ਦੇ ਲੱਗਦੇ ਮੈਨੂੰ ਟਾਇਰ ਵੀ।
ਹਾਂਜੀ ਵੀਰ ਜੀ,
ਲਓ ਜੀ ਇਹ ਕੰਡੀਸ਼ਨ ਆ, ਠੀਕ ਆ।
ਇੰਨਾ ਮੋਟਰਸਾਈਕਲ ਚੱਲਿਆ ਜੀ।
ਠੀਕ ਆ ਜੀ। ਕਿੰਨਾ ਚੱਲਿਆ ਭਾਜੀ? ਲਓ ਵੀ ਤੇਤੀ ਹਜ਼ਾਰ
ਤੇਤੀ ਹਜ਼ਾਰ ਤੇ ਨੌ ਸੌ ਇਕਿਆਸੀ ਆ।
ਨੌ ਸੌ ਇਕੱਤੀ, ਨੌ ਸੌ ਇਕੱਤੀ।
ਨਹੀਂ, ਕਾਹ ਕੱਤੀ ਆ।
ਲਓ ਜੀ ਠੀਕ ਹੈ, ਤੇਤੀ ਹਜ਼ਾਰ ਨੌ ਸੌ ਇਕੱਤੀ ਕਿਲੋਮੀਟਰ ਰਨ ਹੋਇਆ, ਠੀਕ ਹੈ ਜੀ। ਸੋ ਇਹ ਬਾਈਕ ਜਿਹੜੀ ਦੋਸਤੋ ਫਾਰ ਸੇਲ ਆ, ਹੋਂਡੇ ਵਾਲਿਆਂ ਦੀ ਸਟਨਰ, ਠੀਕ ਆ ਜੀ। ਤੇ ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ, ਡਿਸਕ ਡੋਸਕ ਬ੍ਰੇਕਾਂ ਪ੍ਰੋਪਰ ਵੀ ਫੁੱਲੀ ਵਰਕਿੰਗ ਦੇ ਵਿੱਚ, ਕੋਈ ਰੁਪਈਆ ਪੈਸਾ ਲੱਗਦਾ ਨਹੀਂ ਤੇ।
ਨਹੀਂ, ਕੋਈ ਰੁਪਈਆ ਨਹੀਂ ਲੱਗਦਾ ਵੀਰ ਜੀ।
ਠੀਕ ਆ।
ਹਾਂਜੀ,
ਲੈ ਨਿਸ਼ਾਨ ਹੁਣ ਚਲਾ ਕੇ ਵੀ ਦਿਖਾਊਗਾ ਕਿ। ਲੈ ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਵਧੀਆ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਇਹ ਬਾਈਕ ਫੋਰ ਸੇਲ ਆ ਤੇ ਲੁਧਿਆਣੇ ਦਾ ਨੰਬਰ ਆ ਪੀ ਬੀ ਦਸ।
ਲੈ ਜੀ, ਬਹੁਤ ਵਧੀਆ। ਨਿਸ਼ਾਨ, ਕੀ ਡਿਮਾਂਡ, ਕੀ ਮੁੱਲ ਰੱਖਿਆ ਇਸ?
ਪੰਜੀ ਹਜ਼ਾਰ ਦਾ ਦੇਵਾਂਗੇ ਵੀਰ ਜੀ।
ਪੱਚੀ ਹਜ਼ਾਰ ਦਾ।
ਹਾਂਜੀ।
ਇੱਕੋ ਇੱਕ ਹੀ ਗੱਲ,
ਤੇਈ ਹਜ਼ਾਰ ਦਾ ਜੈਸ ਨੂੰ ਦੇਣਾ ਵੀਰ ਜੀ।
ਤੇਈ ਹਜ਼ਾਰ ਦਾ।
ਹਾਂਜੀ।
ਐਵਰੇਜ ਕਿੰਨੀ ਕੁ ਨਿਸ਼ਾਨੀ ਦੀ?
ਐਵਰੇਜ ਪੈਂਹਠ ਦੀ ਵੀਰ ਜੀ।
ਪੈਂਹਠ ਦੀ।
ਹਾਂਜੀ।
ਲਓ ਵੀ, ਪੈਂਹਠ ਦੀ ਐਵਰੇਜ ਆ ਦੋਸਤੋ। ਬਾਕੀ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ। ਬਾਕੀ ਜਿਵੇਂ ਆਪਣੇ ਯੰਗ ਮੁੰਡੇ, ਠੀਕ ਆ ਜੀ, ਪਸੰਦ ਕਰਦੇ ਆ, ਤੇ ਬਹੁਤ ਜਾਇਜ਼ ਰੇਟ ਦੇ ਵਿੱਚ ਆ, ਠੀਕ ਆ ਜੀ। ਤੇ ਨੰਬਰ ਤੁਹਾਨੂੰ ਦੱਸ ਦਿੱਤਾ, ਮਾਡਲ ਦੱਸ ਦਿੱਤਾ, ਠੀਕ ਆ ਜੀ। ਬਾਕੀ ਕੰਡੀਸ਼ਨ ਤੁਸੀਂ ਪ੍ਰੋਪਰ ਦੇਖ ਲਈ ਆ। ਟਾਇਰ ਟੱਪਾ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ ਤੇ ਡਾਕੂਮੈਂਟ ਕੰਪਲੀਟ ਹੀ ਆ, ਕਾਪੀ ਕੂਪੀ ਪ੍ਰੋਪਰ?
ਹਾਂਜੀ, ਕੰਪਲੀਟ ਹੈ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਓ ਵੀ, ਕਾਪੀ ਤੇ ਡਾਕੂਮੈਂਟ ਆਲ ਕੰਪਲੀਟ ਆ, ਠੀਕ ਆ ਜੀ। ਤੇ ਮੇਰਾ ਭਰਾ, ਤੁਸੀਂ ਉਹਨਾਂ ਦੇ ਉੱਪਰ ਵੀ ਨਿਗਾਹ ਮਾਰ ਸਕਦੇ ਹੋ, ਇੱਥੇ ਆਣ ਕੇ ਵਿਜ਼ਿਟ ਕਰਕੇ ਆਪਦੇ ਬਿਲਕੁਲ ਅੱਖੀਂ ਵੇਖੋ ਤੇ ਚਲਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਟਰੈਕਟਰ ਤੇ ਇੱਕ ਨਿਸ਼ਾਨ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਹਾਂ, ਠੀਕ ਆ, ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਆ ਜੀ। ਐਨੀਮਲ ਪਸ਼ੂਆਂ ਦੇ ਨਾਲ ਨਾਲ ਇੱਕ ਜਿਹੜੀ ਬਾਈਕ ਵੀਰ ਸੇਲ ਕਰਦਾ ਪਿਆ ਸੀਗਾ, ਉਹ ਤੁਹਾਨੂੰ ਆਪਾਂ ਦਿਖਾ ਦਿੱਤੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।